ਦੇਸ਼ ਦੇ ਵਿਗਿਆਨੀਆਂ ਵੱਲੋਂ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਖੋਜਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਆਮ ਘਰਾਂ ਦੇ ਮੁੰਡੇ ਵੀ ਕਿਸੇ ਨਾਲੋਂ ਘੱਟ ਨਹੀਂ ਹਨ। ਜਿਹੜੇ ਜੈਕਾਂ ਨਾਲ ਆਪਾਂ ਬੱਸਾਂ, ਟਰੱਕਾਂ, ਜੀਪਾਂ, ਕਾਰਾਂ ਦੇ ਟਾਇਰ ਬਦਲਦੇ ਹਾਂ, ਉਹਨਾਂ ਜੈਕਾਂ ਦੀ ਸਹਾਇਤਾ ਦੇ ਨਾਲ ਨੀਵੀਆਂ ਕੋਠੀਆਂ, ਦੁਕਾਨਾਂ, ਘਰਾਂ ਨੂੰ ਇਹਨਾਂ ਦੇ ਤਜਰਬੇ ਵੱਲੋਂ ਉੱਚਾ ਕੀਤਾ ਜਾਂਦਾ ਹੈ। ਜੋ ਅੱਜ ਤੋਂ ਕਾਫੀ ਸਮਾਂ ਪਹਿਲਾਂ ਕੋਠੀਆਂ, ਘਰ, ਦੁਕਾਨਾਂ ਸੜਕ ਦੇ ਹਿਸਾਬ ਨਾਲ ਬਣਾਈਆਂ ਗਈਆਂ ਸਨ, ਉਹ ਅੱਜ ਨੀਵੀਆਂ ਰਹਿ ਗਈਆਂ ਹਨ। ਪਰ ਪੈਸੇ ਦੀ ਖੇਡ ਹੈ। ਇਹ ਆਮ ਘਰਾਂ ਦੇ ਨੌਜਵਾਨਾਂ ਵੱਲੋਂ ਜੈਕਾਂ ਦੀ ਮਦਦ ਨਾਲ ਦੋ ਦੁਕਾਨਾਂ ਦੇ ਇੱਕ ਲੈਂਟਰ ਨੂੰ ਜੈਕਾਂ ਦੀ ਮਦਦ ਨਾਲ 4-5 ਫੁੱਟ ਉੱਚਾ ਚੁੱਕਿਆ ਗਿਆ ਹੈ, ਜਿਸ 'ਤੇ ਪੈਸਾ ਵੀ ਘੱਟ ਲੱਗਦਾ ਹੈ, ਸਮੇਂ ਦੀ ਵੀ ਬੱਚਤ ਹੁੰਦੀ ਹੈ। ਦੂਜੀ ਗੱਲ, ਪਰੇਸ਼ਾਨੀ ਵੀ ਬਹੁਤੀ ਜ਼ਿਆਦਾ ਨਹੀਂ ਹੁੰਦੀ, ਪਰ ਪੈਸੇ ਦੀ ਖੇਡ ਹੈ। ਇਹ ਆਮ ਘਰਾਂ ਦੇ ਨੌਜਵਾਨ ਕਿੱਡੀ ਮਰਜ਼ੀ ਕੋਠੀ ਉੱਚੀ ਲੰਬੀ ਹੋਵੇ, ਦੁਕਾਨਾਂ ਹੋਣ, ਘਰ ਹੋਣ, ਉਹਨਾਂ ਨੂੰ ਕੁਝ ਦਿਨਾਂ ਦੇ ਵਿੱਚ ਹੀ ਜੈਕਾਂ ਦੀ ਮਦਦ ਨਾਲ ਉੱਚੀ ਕਰ ਦਿੰਦੇ ਹਨ। ਤਾਂ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਮਕਾਨ, ਘਰ ਜਾਂ ਕੋਠੀ ਨੂੰ ਨੀਵੀਂ ਹੋਣ 'ਤੇ ਢਾਉਣ ਦੀ ਕੋਈ ਲੋੜ ਨਹੀਂ। ਇਹਨਾਂ ਵਿਅਕਤੀਆਂ ਨਾਲ, ਇਹਨਾਂ ਆਮ ਘਰਾਂ ਦੇ ਮੁੰਡਿਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਅਤੇ ਕਦੋਂ ਵੀ ਦੁਕਾਨਾਂ, ਕੋਠੀਆਂ, ਮਕਾਨਾਂ ਨੂੰ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਉੱਚਾ ਕਰਵਾਇਆ ਜਾ ਸਕਦਾ ਹੈ।
ਵੀਰੇ, ਜਿਹੜਾ ਤੁਸੀਂ ਆਹ ਕੋਠੀਆਂ ਦਾ ਲੈਂਟਰ ਜਾਂ ਕੋਠੀ ਥੱਲੇ ਤੋਂ ਚੱਕਣੀ ਹੈ ਜਾਂ ਕੋਈ ਵੀ ਲੈਂਟਰ ਹੈ, ਇਹ ਤੁਸੀਂ ਚੱਕਦੇ ਹੋ, ਕੀ ਇਹਦਾ ਹਿਸਾਬ ਕਿਤਾਬ ਲੈਂਦੇ ਹੋ, ਕਿੰਨੇ ਚਿਰ ਦੇ ਵਿੱਚ ਕੰਮ ਕਰਦੇ ਹੋ ਤੇ ਕਿੰਨੇ ਕੁ ਬੰਦੇ ਹੋ, ਇਹਦੇ ਬਾਰੇ ਦੱਸਿਓ।
ਆਓ ਗੱਲ ਕਰਦੇ ਹਾਂ।
ਕੰਮ ਤਾਂ ਜੀ ਇਹਦੇ 20 ਕੁ ਦਿਨ ਲੱਗ ਜਾਂਦੇ ਜੀ।
ਅੱਛਾ ਜੀ।
ਬਾਕੀ ਏਰੀਏ ਹਿਸਾਬ ਨਾਲ ਹੁੰਦਾ ਜੀ, ਜਿੰਨਾ ਏਰੀਆ ਹੁੰਦਾ ਗਾ, ਜਿਵੇਂ 2000 2500 ਫੁੱਟ ਹੈਗਾ, 5 ਦਿਨ ਵੱਧ ਘੱਟ ਹੋ ਜਾਂਦਾ, 20 ਕੁ ਦਿਨਾਂ 'ਚ ਕੰਮ ਨਿਬੇੜ ਦਿੰਦੇ।
ਤੇ ਕਿੰਨੇ ਤੁਹਾਡੇ ਕੋਲੇ ਪ੍ਰਬੰਧ ਸਾਰਾ ਇਸ ਚੀਜ਼ ਦਾ?
A to Z ਪ੍ਰਬੰਧ ਹੈ ਜੀ ਇਹਦਾ।
ਕਿੰਨੀ ਦੀ ਟੀਮ ਕਿੰਨੀ ਹੈ ਤੁਹਾਡੇ ਬੰਦਿਆਂ ਦੀ?
ਬੰਦੇ ਅੱਗੇ ਵੀ 50 ਹੁੰਦੇ ਨੇ, ਕੰਮ ਦੇ ਹਿਸਾਬ ਨਾਲ ਹੁੰਦੇ ਜੀ, 30 ਵੀ ਹੁੰਦੇ ਆ, 25 ਵੀ ਹੁੰਦੇ ਆ।
ਅੱਛਾ, ਕੰਮ ਜਿਵੇਂ ਹੁਣ ਇਹ ਦੁਕਾਨਾਂ ਦਾ ਲੈਂਟਰ ਚੱਕਿਆ ਤੁਸੀਂ, ਇਹ ਕਿੰਨੇ ਦਿਨ ਦਾ ਕੰਮ ਹੈ ਤੁਹਾਡਾ ਇਹ?
ਇਹ 10 ਦਿਨ ਮੈਂ ਕੱਲ੍ਹ ਨੂੰ ਨਿਬੜ ਜੂਗਾ ਜੀ।
ਕਿੰਨੇ ਦਿਨ ਹੋ ਗਏ ਸ਼ੁਰੂ ਕੀਤੇ ਨੂੰ?
4 ਦਿਨ ਹੋ ਗਏ ਜੀ।
4 ਦਿਨ ਹੋ ਗਏ। ਤੁਹਾਡਾ ਨਾਮ ਕੀ ਹੈ ਤੇ ਤੁਹਾਡਾ ਫੋਨ ਨੰਬਰ ਦੱਸਿਓ।
ਕੇਵਲ ਖਾਨ ਜੀ, ਪਿੰਡ ਬਖਸ਼ੀਵਾਲਾ।
ਕੇਵਲ ਖਾਂ। ਫੋਨ ਨੰਬਰ ਬੋਲ ਦਿਓ।
9271 ਜੀ 75986।
ਕੋਈ ਵੀ ਬੰਦਾ ਕਿਤੋਂ ਵੀ ਕੰਮ ਕਰ ਸਕਦਾ ਸੀ?
ਜਿੱਥੇ ਮਰਜ਼ੀ ਹੋਈ ਜਾ ਜੀ।
ਠੀਕ ਹੈ।